ਰੰਜੀਤ ਸਿੰਘ ਰੰਜੀਤ ਸਿੰਘ ਜੀ ਕੀ ਕਰਵਾਤ ਹੋਈ ਸੋਨਾ ਨਾਲ ਜਿਹਨੇ ਕੋਲ ਸੋਨਾ ਖਰੀਦਿਆ ਤੁਸੀਂ ਉਹ ਵੀ ਤਾਂ ਬੜਾ ਨੇ ਹੁੰਦੇ ਸੀ ਜੀ ਇੱਕ ਟਿਕਾ ਦਾ ਗਾਲਾ ਕਹਿੰਦੇ ਆਹ ਦੇਖ ਲੈ ਕਿਦਾਂ ਦਾ ਆ ਸਾਰੇ ਨੰਦ ਜੀ ਆ ਫਿਰ 500 ਦਾ ਲੈਣਾ ਕੀਤਾ ਉਹ ਤੁਸੀਂ ਚੈੱਕ ਕਰਿਆ ਸੀ ਕੋਈ ਸੋਨਾ ਨਹੀਂ ਗਿਆ ਉਹ ਕਿਨੇ ਸਿੱਕੇ ਆ ਪਤਾ ਨਹੀਂ ਕਹਦੇ ਆ ਕਿਨੇ ਸਿੱਕੇ ਦਾ ਬੋਲ ਕਰਾ ਲਾ ਚੌਸ ਦੇ ਆ ਕਹਿੰਦੇ ਅੱਛਾ ਜੀ ਤੁਸੀਂ ਕਿੰਨੇ ਪੈਸੇ ਦਿੱਤੇ ਉਹਨੂੰ ਫਿਰ ਇਹ ਜੋ ਦਿਖਾਇਆ ਇਹ ਤਾਂ ਲੱਗਦਾ ਕਚਰਾ ਚੱਲ ਨਾ ਇਹਦੀ ਕਰਨ ਨਾ ਮਾ ਨਾ ਕੀ ਡੜਨਾ ਇਹ ਵਾਕਿਆ ਹੋਇਆ ਸਾਰਾ ਵਾਕਿਆ ਉਹਨੇ ਉਹ ਇੱਕ ਦਿਖਾ ਕੇ ਤਾਂ ਸਿਗਾ ਉਹ ਸੋਨੇ ਦਾ ਉਹ ਗੋਲ ਦਿਤਾਉਣਾ ਮਕਲੇ ਸਾਰੇ ਨਾਲ ਦੀ ਯਾਰ ਤੁਸੀਂ ਕਿੰਨੇ ਚੱਕਰੇ ਆ ਮੈਂ ਸਨਾਰੇ ਨੂੰ ਕਿਹਾ ਨਾ ਕੀ ਕਿ ਸਨਾਰੇ ਨੇ ਸਿਨੇਰੇ ਗਿਆ ਤੇ ਸੋਨੇ ਦਾ ਹੀ ਆ ਬਾਕੀਆਂ ਦਾ ਪਤਾ ਨਹੀਂ ਉਹ ਤੋਂ ਜੇ ਨਾਲ ਦੇ ਲੱਗੇ ਉਹ ਦਿਖਾੜਿਆ ਤਾਂ ਕਹਿੰਦੇ ਸਾਰੇ ਪਿੱਤੜਾ ਜਿਹੜਾ ਸੋਨੇ ਦਾ ਉਹ ਹੀ ਲੱਗੇ ਹੋਏ ਕਿੰਨੇ ਪੈਸੇ ਦਿੱਤੇ ਤੁਸੀਂ ਉਹਨੂੰ 4 ਲੱਖ ਰੁਪਇਆ ਕੀ ਇਹਦੀ ਸੂਚਨਾ ਪੁਰਸ ਨੂੰ ਦਿੱਤੀ ਸੀ ਮੈਂ ਉਹ ਸਰੋ ਗਿਆ ਉਹ ਕਹਿੰਦੇ ਸਾਡੇ ਬਸ ਦੀ ਨਹੀਂ ਗੱਲ ਕਿਉਂ ਬਸ ਦੀ ਕਿਉਂ ਨਹੀਂ ਗੱਲ ਰੰਜੀਤ ਸਿੰਘ ਰੰਜੀਤ ਸਿੰਘ ਜੀ ਕੀ ਗੱਲਬਾਤ ਹੋਈ ਸੁਨਨਾਲ ਜਿਹਨੇ ਕੋਲ ਸੋਨਾ ਖਰੀਦਿਆ ਤੁਸੀਂ ਉਹ ਵੀ ਤਾਂ ਬਣਾਣਾ ਹੁੰਦੇ ਸੀ ਜੀ ਇੱਕ ਟਿਕਾ ਦਾ ਗਾਣਾ ਕਹਿੰਦੇ ਆ ਦੇਖ ਲੈ ਕਿਦਾਂ ਦਾ ਆ ਸਾਰੇ ਨਾਲ ਜੀ ਆ ਫਿਰ ਅੱਛਾ ਤਾਂ ਲੈਣਾ ਕੀਤਾ ਨਾ ਕੋ ਤੁਸੀਂ ਚੈੱਕ ਕਰਿਆ ਸੀ ਪੂਰੇ ਸੋਨਾ ਨਹੀਂ ਗਿਆ ਉਹ ਕਿਤੇ ਸਿੱਕਿਆ ਪਤਾ ਨਹੀਂ ਕਹਦੇ ਆ ਕਿਤੇ ਕਿਤੇ ਬੋਰ ਗਲਾਨਾ ਚੌਸ ਦੇ ਆ ਕਹਿੰਦੇ ਅੱਛਾ ਜੀ ਤੁਸੀਂ ਕਿੰਨੇ ਪੈਸੇ ਦਿੱਤੇ ਹੋ ਸਰ ਪਾਲਾ ਕੀਆ ਦਿਤਾਰਣੂ ਮੈਂ ਇਹ ਜੋ ਦਿਖਾ ਰਿਹਾ ਥੰਦਾ ਤਾਂ ਕਹੇ ਇਹ ਕੱਚਾ ਚੱਲ ਨਾ ਨਾ ਬੋਲਿਓ ਕੋਈ ਨਾ ਬੋਲਿਓ ਕੀ ਡਰਨਾ ਇਹ ਵਾਕਿਆ ਹੋਇਆ ਸਾਰਾ ਬਾਕਿਆ ਉਹਨੇ ਉਹ ਇੱਕ ਦਿਖਾ ਕੇ ਤਾਂ ਸਿਗਾ ਉਹ ਸੋਨੇ ਦਾ ਉਹ ਗੋਲ ਦਿੱਤਾ ਉਹਨਾਂ ਮਕਨੇ ਸਾਰੇ ਨਾਲ ਦੀ ਯਾਰ ਤੁਸੀਂ ਕਿੰਨੂੰ ਚੱਕ ਰਿਆ ਮੈਂ ਸਨਾਰੇ ਨੂੰ ਘਰ ਆਇਆ ਕੀ ਕਸ ਸੁਨੇਰੇ ਨੇ ਸੁਨੇਰੇ ਕਹੇ ਤੇ ਸੁਨੇਦਾਈਆਂ ਬਾਕੀਆਂ ਦਾ ਪਤਾ ਨਹੀਂ ਹੁਣ ਤੋਂ ਦੇਰਾਂ ਦੇ ਲੱਗੇ ਉਹ ਦਿਖਾੜਿਆ ਤਾਂ ਕਹਿੰਦੇ ਸਾਰੇ ਪਿੱਤੜਾ ਜਿਹੜਾ ਸੋਨੇ ਦਾ ਉਹ ਵੀ ਲੱਗੇ ਹੋਏ ਕਿੰਨੇ ਪੈਸੇ ਦਿੱਤੇ ਤੁਸੀਂ ਉਹਨੂੰ 4 ਲੱਖ ਵੀਰ ਕੀ ਇਹਦੀ ਸੂਚਨਾ ਪਰਸ ਨੂੰ ਦਿੱਤੀ ਸੀ ਮੈਂ ਉਹਸ ਨੂੰ ਗਿਆ ਉਹ ਕਹਿੰਦੇ ਸਾਡੀ ਬਸਤੀ ਨਹੀਂ ਗੱਲ ਕਿਉਂ ਬਸਤੀ ਕਿਉਂ ਨਹੀਂ ਗੱਲ